ਅਸੀਂ ਬੱਚੇ ਨਹੀਂ, ਉਮੀਦਾਂ ਜੰਮ ਬਹਿੰਦੇ ਹਾਂ। ਫਿਰ ਸਾਰੀ ਉਮਰ ਉਹਨਾਂ ਉਮੀਦਾਂ ਨਾਲ ਖਹਿੰਦੇ ਰਹਿੰਦੇ ਹਾਂ। ਬਣ ਘੋੜ ਸਵਾਰ ਬੱਚਿਆਂ ਦੀ ਸੋਚ ਦੇ ਘੋੜੇ ਤੇ ਚੜ੍ਹ ਬਹਿੰਦੇ ਹਾਂ। ਭੱਜਣ ਨਹੀਂ ਦਿੰਦੇ ਉਹਦੇ ਘੋੜੇ ਨੂੰ, ਅਸੀਂ ਆਪਣੀ ਸੋਚ ਦੀਆਂ ਲਗਾਮਾਂ ਪਾ ਲੈਂਦੇ ਹਾਂ। ਮੈਨੂੰ ਸਮਝ ਨਹੀਂ ਆਉਂਦੀ, ਅਸੀਂ ਬੱਚੇ ਜੰਮਦੇ ਹਾਂ ਕਿ ਉਮੀਦਾਂ ਜੰਮ ਬਹਿੰਦੇ ਹਾਂ। ਤੂੰ ਆਹ ਕਰ ਲੈ, ਉਹ ਕਰ ਲੈ, ਸਾਰਾ ਦਿਨ ਨਸੀਹਤਾਂ ਦਿੰਦੇ ਰਹਿੰਦੇ ਹਾਂ। ਉਹਦੀ ਸੋਚ ਦੇ ਬੀ ਪੁੰਗਰਨ ਤੋਂ ਪਹਿਲਾਂ ਹੀ ਆਪਣੀਆਂ ਆਸਾਂ ਦਾ ਪਾਣੀ ਪਾ ਦਿੰਦੇ ਹਾਂ। ਅਸੀਂ ਬੱਚੇ ਨਹੀਂ, ਉਮੀਦਾਂ ਜੰਮ ਬਹਿੰਦੇ ਹਾਂ। ਖਾਣਾ ਪੀਣਾ, ਬਹਿਣਾ ਉੱਠਣਾ, ਆਉਣਾ ਜਾਣਾ, ਹਰ ਗੱਲ ਤੇ ਲਕੀਰ ਵਾਹ ਦਿੰਦੇ ਹਾਂ। ਆਪਣੇ ਮਰੇ ਹੋਏ ਸੁਪਨਿਆਂ ਨੂੰ ਬੱਚਿਆਂ ਦੇ ਗਲ ਪਾ ਦਿੰਦੇ ਹਾਂ। ਉਹਨਾਂ ਨੂੰ ਮਿਲੀ ਹੈ ਇੱਕੋ ਜ਼ਿੰਦਗੀ, ਆਪਣੇ ਢੰਗ ਨਾਲ ਜੀਣ ਦਿਓ। ਕੀ ਚੰਗਾ, ਕੀ ਮਾੜਾ ਦੱਸ ਦਿਓ, ਪਰ ਆਪਣੇ ਢੰਗ ਨਾਲ ਖਾਣ ਪੀਣ ਦਿਓ। ਚੀਮਿਆਂ ਜੋ ਨਾ ਲਾਉਣ ਪਾਬੰਦੀਆਂ ਬਹੁਤੀਆਂ, ਉਹੀ ਸੁਖੀ ਰਹਿੰਦੇ ਨੇ। ਇਹ ਹੁੰਦੇ ਨੇ ਉੱਡਣੇ ਪੰਛੀ, ਕਦ ਪਿੰਜਰੇ ਵਿੱਚ ਰਹਿੰਦੇ ਨੇ। ਅਕਸਰ ਲੋਕੀ ਬੱਚੇ ਜੰਮਦੇ ਜੰਮਦੇ ਸੁਪਨੇ ਜੰਮ ਬਹਿੰਦੇ ਨੇ। ਅਕਸਰ ਬੱਚੇ ਜੰਮਦੇ ਜੰਮਦੇ ਸੁਪਨੇ ਜੰਮ ਬਹਿੰਦੇ ਨੇ।
ਦੋਸਤੋ, ਮੇਰੀ ਜੇ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ। ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਲਾਈਕ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।